ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਸਾਹਿਬ ਸੰਗਤ ਜੀ, ਆਪ ਜੀ ਦੇ ਨਾਲ ਇੱਕ ਵਿਸ਼ੇਸ਼ ਜਾਣਕਾਰੀ ਸਾਂਝੀ ਕਰਨ ਦੇ ਲਈ ਜੋ ਇਸ ਵੇਲੇ ਆਪ ਜੀ ਦੇ ਸਾਹਮਣੇ ਲਾਈਵ ਹੋਏ ਆ। ਜਿਵੇਂ ਥੋੜ੍ਹੀ ਦੇਰ ਪਹਿਲਾਂ, ਇੱਕ ਘੰਟਾ ਪਹਿਲਾਂ ਡੀਜੀਪੀਸੀ ਦੇ ਪੇਜ ਦੇ ਉੱਤੇ ਅਸੀਂ ਇੱਕ ਅਪੀਲ ਉਹਨਾਂ ਟਰਾਂਸਪੋਰਟ ਐਸੋਸੀਏਸ਼ਨ ਦੇ ਓਨਰਸ ਨੂੰ ਅਤੇ ਜਿਹੜੀਆਂ ਐਸੋਸੀਏਸ਼ਨ ਸਨ ਜਿਨ੍ਹਾਂ ਨੇ ਇਹ strike ਦੀ ਕਾਲ ਕੀਤੀ ਸੀਗੀ, ਅਸੀਂ ਐਟਲੀਸਟ ਉਹਨਾਂ ਨਾਲ ਇਹ ਬੇਨਤੀ ਕੀਤੀ ਸੀ ਕਿ ਘੱਟੋ ਘੱਟ ਦੋ ਤਿੰਨ ਦਿਨ ਦੇ ਬਾਅਦ ਇਹ ਕੰਮ ਕਰਨ ਤਾਂ ਕਿ ਜੋ ਸਾਡਾ ਨਗਰ ਕੀਰਤਨ ਅਤੇ ਗੁਰੂ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਪਾਵਨ ਪ੍ਰਕਾਸ਼ ਪੁਰਬ ਹੈ, ਉਹ ਸਮੂਥਲੀ ਨਿਕਲ ਸਕੇ, ਸੰਗਤ ਨੂੰ ਕੋਈ ਪ੍ਰੋਬਲਮ ਨਾ ਆਏ। ਸੋ ਇਹ ਕੋਇਨਸੀਡੈਂਸ ਐਸਾ ਹੋਇਆ, ਇੱਕ ਘੰਟਾ ਪਹਿਲਾਂ ਹੀ ਜੋ ਟਰਾਂਸਪੋਰਟ ਨੇ ਆਪਣੀ ਜਿਹੜੀ strike ਹੈ ਉਹ ਲਗਾਤਾਰ ਉਸ ਨੂੰ ਵਾਪਸ ਲੈ ਲਿਆ ਹੈ। ਸੋ ਸਾਰੀ ਸੰਗਤਾਂ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਜੋ ਚੱਕਾ ਜਾਮ ਸੀ, strike ਸੀ, ਉਹ ਡ੍ਰੌਪ ਹੋ ਚੁੱਕੀ ਹੈ ਔਰ ਕੱਲ੍ਹ ਸਾਰੀਆਂ ਸੰਗਤਾਂ ਜੋ ਤਿੰਨ ਤਰੀਕ ਨੂੰ ਮਹਾਨ ਨਗਰ ਕੀਰਤਨ ਗੁਰਦੁਆਰਾ ਗੁਰੂ ਨਾਨਕ ਦੇਵ ਜੀ ਕਾਮਨਗਰ ਤੋਂ ਨਿਕਲਣਾ ਹੈ ਔਰ ਸਵੇਰੇ ਜੋ ਉਸਦਾ ਟਾਈਮ ਦਸ ਵਜੇ ਹੈ, ਉਹ ਉਸ ਟਾਈਮ ਦੇ ਉੱਤੇ ਨਿਕਲੇਗਾ। ਔਰ ਸੰਗਤਾਂ ਨੂੰ ਬੇਨਤੀ ਹੈ ਕਿ strike ਬਿਲਕੁਲ ਨਹੀਂ ਹੈ, ਪੈਟਰੋਲ ਵੀ ਹੁਣ ਮਿਲੇਗਾ, ਡੀਜ਼ਲ ਪੈਟਰੋਲ ਸਭ ਮਿਲਣਗੇ, ਸਭ ਕੁਝ ਪ੍ਰੋਪਰ ਆਪਣੀ ਜਗ੍ਹਾ ਸੈਟਲ ਹੋ ਜਾਏਗਾ। ਸੋ ਆਪ ਜੀ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਇਸ ਨਗਰ ਕੀਰਤਨ ਵਿੱਚ ਹਾਜ਼ਰੀਆਂ ਭਰੋ ਔਰ ਨਗਰ ਕੀਰਤਨ ਦੀਆਂ ਰੌਣਕਾਂ ਵਧਾ ਕੇ ਆਪਣੇ ਘਰ ਦੇ ਵਿੱਚ ਖੁਸ਼ੀਆਂ ਪ੍ਰਾਪਤ ਕਰੋ, ਕਿਉਂਕਿ ਇਹ ਲਾਈਵ ਦੇਣ ਦਾ ਮਤਲਬ ਤਾਂ ਹੈ ਕਿ ਇਸ ਵੇਲੇ ਅਸੀਂ ਜੋ ਇੰਤਜ਼ਾਮ ਚੱਲ ਰਹੇ ਨੇ ਨਗਰ ਕੀਰਤਨ ਦੇ, ਉਹ ਅਸੀਂ ਲਗਾਤਾਰ ਵੇਖ ਰਹੇ ਹਾਂ ਕਿ ਜੋ ਕੱਲ੍ਹ ਨਗਰ ਕੀਰਤਨ ਜਿਸ ਰੋਡ ਤੋਂ ਨਿਕਲਣਾ ਹੈ, ਜੇ ਉੱਥੇ ਕੋਈ ਸਟਾਲ ਲੱਗ ਰਹੇ ਨੇ ਜਾਂ ਉਹਨਾਂ ਦੇ ਇੰਤਜ਼ਾਮ ਕੀਤੇ ਜਾ ਰਹੇ ਨੇ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰ ਚੀਜ਼ ਦਾ ਮੁਆਇਨਾ ਕਰਕੇ ਕਿਤੇ ਕੱਲ੍ਹ ਨੂੰ ਕੋਈ ਨਗਰ ਕੀਰਤਨ ਨੂੰ ਪ੍ਰੋਬਲਮ ਨਾ ਆਏ। ਇਹ ਸਾਰਾ ਦੇਖਣ ਦੇਖ ਰਹੇ ਸੀ ਤੇ ਉੱਥੇ ਦੇਖਦੇ ਦੇਖਦੇ ਇਹ ਨਿਊਜ਼ ਮਿਲੀ। ਨਿਊਜ਼ ਮਿਲਦੇ ਅਸੀਂ ਅਸੀਂ ਸਭ ਤੋਂ ਪਹਿਲਾਂ ਇਹ ਸਮਝਿਆ ਕਿ ਆਪ ਜੀ ਦੇ ਲਾਈਵ ਹੋਇਆ ਜੇ ਆਪ ਜੀ ਦੇ ਨਾਲ ਇਹ ਵਿਚਾਰ ਇਹ ਗੱਲ ਸਾਂਝੀ ਕੀਤੀ ਜਾਏ। ਸੋ ਸੰਗਤ ਜੀ, ਬਹੁਤ ਹੀ ਖੁਸ਼ੀ ਦੀ ਗੱਲ ਹੈ। ਮੈਂ ਫਿਰ ਇੱਕ ਵਾਰ ਉਹਨਾਂ ਟਰਾਂਸਪੋਰਟ ਐਸੋਸੀਏਸ਼ਨਸ ਦਾ ਬਹੁਤ ਬਹੁਤ ਧੰਨਵਾਦ ਕਰਾਂਗਾ ਜਿਨ੍ਹਾਂ ਨੇ ਇਹ ਐਸੇ ਸਮੇਂ ਦੇ ਉੱਤੇ ਆ ਕੇ, ਭਾਵੇਂ ਉਹਨਾਂ ਦਾ ਕਿਸੇ ਵੀ ਐਂਗਲ ਤੋਂ ਗਵਰਨਮੈਂਟ ਦੀ ਇੰਸ਼ੋਰੈਂਸ ਤੋਂ ਬਾਅਦ ਇਹ ਜਿਹੜੀ ਕਾਲ ਉਹਨਾਂ ਨੇ ਆਫ ਕੀਤੀ ਹੈ, ਪਰ ਫਿਰ ਵੀ ਸਾਡਾ ਸੰਗਤ ਦੀ ਜੋ ਭਾਵਨਾਵਾਂ ਸਨ ਕਿਤੇ ਨਾ ਕਿਤੇ ਜੁੜਦੀਆਂ ਸਨ।
ਪਰ ਇਹਦੇ ਥੱਲੇ ਇਹ ਵੀ ਦੇ ਸਕਦਾ, ਫੁੱਟ ਦੋ ਫੁੱਟ ਉੱਪਰ ਚੁੱਕ ਸਕਦਾ, ਐਸੀ ਗੱਲ ਕੋਈ ਨਹੀਂ ਹਨਾ। ਇਹ ਵੀ ਕਰ ਸਕਦਾ ਇਹਦੇ ਕੋਲੋਂ ਪਿੱਛੇ ਚਾਰ ਉਹ ਪਏ ਨਾ ਸਾਈਡ ਤੇ ਲਾ ਕੇ ਨਾ ਦੋ ਫੁੱਟ ਉੱਪਰ ਕਰ ਵੀ ਸਕਦਾ।
ਉਸ ਕਰਕੇ ਜੋ ਅੱਜ ਕੱਲ੍ਹ ਸਾਡੀ ਚਿੰਤਾ ਸੀ, ਉਹ ਚਿੰਤਾ ਦੂਰ ਹੋਈ ਹੈ। ਸੋ ਸਾਰੀ ਸੰਗਤ ਕੱਲ੍ਹ ਦੇ ਇਸ ਨਗਰ ਕੀਰਤਨ ਦੇ ਵਿੱਚ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ।
ਲੇਕਿਨ ਰਸ਼ ਹੁੰਦਾ ਨਾ, ਇਸ ਤਰ੍ਹਾਂ ਨਾ ਪ੍ਰੋਬਲਮ ਹੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਦਾ ਸਾਦਾ ਦੇ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਹੀ ਜੰਮੂ ਡਿਸਟ੍ਰਿਕਟ ਦੀਆਂ ਸੰਗਤਾਂ ਦੇ ਪ੍ਰਤੀ ਬੇਨਤੀ ਹੈ ਕਿ ਜਿਸ ਤਰ੍ਹਾਂ ਸਤਿਕਾਰਯੋਗ ਸਾਡੇ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਸੰਗਤਾਂ ਨੂੰ ਬੇਨਤੀ ਕੀਤੀ ਹੈ ਕਿ ਸੰਗਤਾਂ ਦੁਚਿੱਤੇ ਦੇ ਵਿੱਚ ਸਨ, ਦੁਚਿੱਤੇਪਨ ਵਿੱਚ ਕਿ ਕੱਲ strike ਹੈ, ਤੇ ਪੈਟਰੋਲ ਦੀ ਸਮੱਸਿਆ ਸੀ, ਡੀਜ਼ਲ ਦੀ ਸਮੱਸਿਆ ਸੀ ਤੇ ਕੱਲ ਨਗਰ ਕੀਰਤਨ ਸੀ, ਉਹ ਜਿਸ ਤਰੀਕੇ ਦੇ ਨਾਲ ਹੁਣ ਪ੍ਰਧਾਨ ਸਾਹਿਬ ਨੇ ਦੱਸਿਆ ਕਿ ਉਹ ਜਿਹੜੀ ਵਾਪਸ ਲੈ ਲਈ ਗਈ ਹੈ। ਸੋ ਸੰਗਤਾਂ ਦੇ ਪ੍ਰਤੀ ਬੇਨਤੀ ਹੈ ਕਿ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜੋ ਪਾਵਨ ਪ੍ਰਕਾਸ਼ ਪੁਰਬ ਮੂਲ ਨਾਨਕ ਸ਼ਾਹੀ ਕੈਲੰਡਰ ਦੇ ਅਨੁਸਾਰ ਪੰਜ ਜਨਵਰੀ ਨੂੰ ਆ ਰਿਹਾ ਹੈ, ਉਸੇ ਸਬੰਧ ਦੇ ਵਿੱਚ ਕੱਲ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪ ਸੰਗਤਾਂ ਦੇ ਸਹਿਯੋਗ ਦੇ ਨਾਲ ਵਿਸ਼ਾਲ ਨਗਰ ਕੀਰਤਨ ਜੋ ਗੁਰਦੁਆਰਾ ਯਾਦਗਾਰ ਸ੍ਰੀ ਗੁਰੂ ਨਾਨਕ ਦੇਵ ਜੀ ਚਾਂਦ ਨਗਰ ਤੋਂ ਨਿਕਲ ਕੇ ਆਰੰਭ ਹੋ ਕੇ ਤੇ ਸ਼ਾਮ ਨੂੰ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਗੁਰੂ ਨਾਨਕ ਨਗਰ ਵਿੱਚ ਸਮਾਪਤ ਹੋਣਾ ਹੈ। ਸੰਗਤਾਂ ਪ੍ਰਤੀ ਬੇਨਤੀ ਹੈ ਕਿ ਵੱਧ ਚੜ੍ਹ ਕੇ ਗਿਣਤੀ ਦੇ ਵਿੱਚ ਆਪ ਜੀ ਨੇ ਇਸ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰਨੀ ਹੈ ਤੇ ਗੁਰੂ ਪਾਤਸ਼ਾਹ ਜੀ ਮਹਾਰਾਜ ਦੀਆਂ ਖੁਸ਼ੀਆਂ, ਬਖਸ਼ਿਸ਼ਾਂ ਤੇ ਰਹਿਮਤਾਂ ਦਾ ਪਾਤਰ ਬਣਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਆਪ ਸਾਰਿਆਂ ਪ੍ਰਤੀ ਬੇਨਤੀ ਹੈ, ਜਿਵੇਂ ਆਪ ਜੀ ਨੂੰ ਸਾਡੇ ਪ੍ਰਧਾਨ ਸਰਦਾਰ ਰਣਜੀਤ ਸਿੰਘ ਜੀ ਟੌਹੜਾ, ਸਰਦਾਰ ਗੁਰਮੀਤ ਸਿੰਘ ਜੀ ਪ੍ਰਚਾਰਕ ਨੇ ਆਪਣੇ ਪੂਰੇ ਪ੍ਰੋਗਰਾਮ ਦੇ ਬਾਰੇ ਜੋ ਵਿਸਤਾਰ ਨਾਲ ਦੱਸਿਆ ਹੈ, ਆਪ ਜੀ ਨੂੰ ਜਾਣ ਆਪ ਜੀ ਨੂੰ ਜਾਣਕਾਰੀ ਦਿੱਤੀ ਹੈ। ਸੋ ਇਸ ਵੇਲੇ ਲਾਈਵ ਹੋਣ ਦਾ ਇੱਕ ਮਕਸਦ ਸੀ ਕਿ ਜੋ ਇਹ ਸੰਗਤਾਂ ਨੂੰ ਜੋ ਇੱਕ ਜੋ ਕੱਲ ਦੀ ਜੋ ਸੱਦਾ ਸੀ, ਜੋ ਹੜਤਾਲ ਦਾ ਦਿੱਤਾ ਸੀ ਕੁਝ ਐਸੋਸੀਏਸ਼ਨਸ ਦੇ ਵੱਲੋਂ, ਉਹਦੇ ਬਾਰੇ ਜੋ ਉਹਨਾਂ ਨੇ ਇੱਕ ਬੜਾ ਡੀਜੀਪੀਸੀ ਨੇ ਵੀ ਅਪੀਲ ਕੀਤੀ ਸੀ, ਹੁਣ ਸਾਰਿਆਂ ਨੇ ਅਪੀਲ ਕੀਤੀ ਹੈ ਤੇ ਉਹਨਾਂ ਨੇ ਜਿਹੜਾ ਪ੍ਰਕਾਸ਼ ਪੁਰਬ ਗੁਰੂ ਪਾਤਸ਼ਾਹ ਦਾ ਆ ਰਿਹਾ ਹੈ, ਉਹਦੇ ਸੰਬੰਧ ਵਿੱਚ ਬੜੀ ਉਹਨਾਂ ਉਹਨਾਂ ਦੇ ਬੜੇ ਸ਼ੁਕਰਗੁਜ਼ਾਰ ਆ ਜਿਨ੍ਹਾਂ ਨੇ ਆਪਣੀ ਜਿਹੜੀ ਅਹ, ਹੜਤਾਲ ਜਿਹੜੀ ਉਹਨੇ ਰੱਖੀ ਰੱਖੀ ਦੀ ਸੀ, ਉਹ ਉਹਨਾਂ ਨੇ ਆਪਣੀ ਕਾਲ ਆਫ ਕਰ ਲਈ ਹੈ ਤਾਂ ਜੇ ਕਿ ਸੰਗਤਾਂ ਨੂੰ ਕੱਲ ਕੋਈ ਪਰੇਸ਼ਾਨੀ ਨਾ ਪਵੇ।
ਤੁਸੀਂ ਵੀ ਇੱਕ ਮੈਸੇਜ ਤੁਸੀਂ ਟਰਾਂਸਪੋਰਟ ਦੇ ਤਰ੍ਹਾਂ ਜੁੜੇ, ਠੀਕ ਹੈ? ਉਹ ਮੇਰੀ ਵੀ ਚੇਅਰਮੈਨ ਸਾਹਿਬ ਨਾਲ ਗੱਲ ਹੋਈ ਹੈ।
ਸੋ ਅਸੀਂ ਸਾਰਿਆਂ ਦੇ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਉਪਰਾਲਾ ਕਰਕੇ ਕੱਲ ਦੇ ਆਉਣ ਵਾਲੇ ਸਾਡੇ ਜਿਹੜੇ ਸਮਾਗਮ ਨੇ ਗੁਰੂ ਪਾਤਸ਼ਾਹ ਦੇ, ਤਾਂ ਜੇ ਸੰਗਤਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ ਤੇ ਉਹਨਾਂ ਨੇ ਆਪਣਾ ਜੋ ਕਾਲ ਆਫ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਕਿ ਮੇਰੇ ਤੋਂ ਪਹਿਲੇ ਸਾਰੇ ਹੀ ਵੀਰਾਂ ਨੇ ਤੁਹਾਨੂੰ ਇਸ ਸਮੇਂ ਹੋਂਦ ਚੈਨਲ ਤੇ ਲਾਈਵ ਹੋਣੇ ਦਾ ਜਿਹੜਾ ਵਿਸ਼ਾ ਉਹ ਦੱਸਤਾ ਹੈ, ਮੈਂ ਸਾਰਿਆਂ ਨੂੰ ਇੱਕ ਵਾਰੀ ਅਪੀਲ ਕਰਨਾ ਚਾਹਾਂਗਾ ਕਿ ਕੱਲ ਜਿਹੜਾ ਕਿ ਹਰ ਸਾਲ ਦੀ ਤਰ੍ਹਾਂ ਜਿਹੜਾ ਇੱਕ ਵਿਸ਼ਾਲ ਨਗਰ ਕੀਰਤਨ ਕੱਢਿਆ ਜਾਂਦਾ ਹੈ, ਉਹਦੇ ਵਿੱਚ ਜਿਹੜੀ ਛੋਟੀ ਸੀ ਇੱਕ ਅੜਚਨ ਸਾਨੂੰ ਆਉਣ ਪਈ ਸੀ, ਜਿਹੜਾ ਕਿ ਚੱਕਾ ਜਾਮ ਦੇ ਕਾਰਨ ਬੜੇ ਸਾਰੇ ਲੋਕ ਡਿਸਟਰਬ ਹੋ ਗਏ ਸਨ, ਉਹ ਇੱਕ ਘੰਟਾ ਪਹਿਲੇ ਸੈਂਟਰ ਗਵਰਨਮੈਂਟ ਦੀ ਤਰਫੋਂ ਔਰ ਜਿਹੜੀ ਐਸੋਸੀਏਸ਼ਨ ਹੈ ਉਹਨਾਂ ਦੀ ਤਰਫੋਂ ਕਾਲ ਆਫ ਕੀਤੀ ਗਈ ਹੈ। ਮੈਂ ਆਪ ਸਭ ਸੰਗਤਾਂ ਅੱਗੇ ਇਹ ਅਪੀਲ ਕਰਨਾ ਚਾਹਾਂਗਾ ਕਿ ਵੱਧ ਤੋਂ ਵੱਧ ਤੁਸੀਂ ਇਸ ਨਗਰ ਕੀਰਤਨ ਵਿੱਚ ਸ਼ਾਮਲ ਹੋ ਕੇ ਇਸ ਨਗਰ ਕੀਰਤਨ ਦੀ ਸ਼ੋਭਾ ਬਣਾਓ। ਔਰ ਜਿੱਥੇ ਕਿ ਸਾਨੂੰ ਹੁਣ ਹੀ ਅਜੇ ਕੋਈ ਕੁਝ ਦੇਰ ਪਹਿਲੇ ਹੀ ਸਾਨੂੰ ਇੱਕ ਮੈਸੇਜ ਟਰਾਂਸਪੋਰਟ ਚੇਅਰਮੈਨ ਦੀ ਤਰਫੋਂ ਆਇਆ, ਕਿਉਂਕਿ ਮੈਂ ਇੱਕ ਈ ਰਿਕਸ਼ਾ ਨੂੰ ਵੀ ਰਿਪਰੈਜ਼ੈਂਟ ਕਰਦਾ ਹਾਂ, ਉਹਦੇ ਕਾਰਨ ਸਾਨੂੰ ਚੱਲਿਆ ਪਤਾ ਕਿ ਇਹ ਕਾਲ ਜਿਹੜੀ ਆਫ ਕੀਤੀ ਗਈ ਹੈ। ਮੈਂ ਬੜੀ ਸਾਨੂੰ ਖੁਸ਼ੀ ਹੋਈ ਕਿ ਜਿੱਥੇ ਮਹਾਰਾਜ ਦਾ ਪੁਰਬ ਮਨਾ ਰਹੇ ਹਾਂ ਔਰ ਇਸ ਦੇ ਵਿੱਚ ਜਿਹੜੀ ਇਹ ਅੜਚਨ ਆ ਰਹੀ ਸੀ, ਇਹ ਕਿਧਰੇ ਨਾ ਕਿਧਰੇ ਤੋਂ ਇਹ ਦੁਵਿਧਾ ਸਾਡੀ ਦੂਰ ਹੋਈ। ਸੋ ਇੱਕ ਵਾਰ ਫਿਰ ਸਾਰਿਆਂ ਨੂੰ ਅਸੀਂ ਸਾਰੇ ਮਿਲ ਕੇ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਸੰਗਤ ਜਿਹੜੀ ਹੈ ਉਹ ਇੱਥੇ ਆ ਕੇ ਗੁਰੂ ਮਹਾਰਾਜ ਦੀ ਖੁਸ਼ੀਆਂ ਪ੍ਰਾਪਤ ਕਰੇ ਜੀ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੰਬਰ ਮਿਲਾਇਓ ਇੱਕ ਮਿੰਟ ਉਹਨਾਂ ਦਾ, ਚੇਅਰਮੈਨ ਸਾਹਿਬ ਦਾ, ਔਨ ਫੋਨ ਤੇ ਲੈਣਾ ਮੈਂ। ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਅ, ਹੁਣ ਦੇਖ ਰਹੇ ਸੀ ਔਰ ਅ, ਸਾਨੂੰ ਜਿੱਦਾਂ ਹੀ ਇਹ ਅਪਡੇਟ ਪਤਾ ਚੱਲਦਾ ਹੈ ਕਿ ਜਿਹੜੀ ਇਹ ਸਟ੍ਰਾਈਕ ਹੈ ਇਹ ਵਾਪਸ ਲੈ ਲਿੱਤੀ ਗਈ ਹੈ, ਜਿਹਦੇ ਕਰਕੇ ਅ, ਕਿਤੇ ਨਾ ਕਿਤੇ ਸੰਗਤਾਂ ਨੂੰ ਵੀ ਇਹਦਾ ਅ, ਅ, ਜੋ ਲਾਭ ਮਿਲੇਗਾ ਕੱਲ, ਕਿਉਂਕਿ ਅ, ਘਰੋਂ ਚੱਲ ਕੇ ਆਣਾ ਬਿਨਾਂ ਗੱਡੀ ਦੇ ਬਹੁਤ ਔਖਾ ਹੈ, ਪੈਟਰੋਲ ਦੀ ਦਿੱਕਤ ਆ ਰਹੀ ਸੀ। ਔਰ ਜਿੱਥੇ ਤੱਕ ਸਪੀਕਰ ਔਨ ਕਰ ਦਿਓ।
ਇਹ ਕਰਿਓ, ਸਪੀਕਰ ਆਨ ਕਰਿਓ, ਲਾਈਵ ਲੈ।
ਹੈਲੋ ਹੈਲੋ, ਕਰੋ, ਵਾਪਸ ਕਰੋ। ਅ, ਦਿੱਕਤ ਆ ਰਹੀ ਸੀਗੀ ਔਰ ਅ, ਸਾਨੂੰ ਜਿਹੜੇ ਟਰਾਂਸਪੋਰਟ ਜੰਮੂ ਕਸ਼ਮੀਰ ਟਰਾਂਸਪੋਰਟ ਐਸੋਸੀਏਸ਼ਨ ਦੇ ਚੇਅਰਮੈਨ ਸਰਦਾਰ ਅਜੀਤ ਸਿੰਘ ਜੀ, ਉਹ ਵੀ ਸਾਡੇ ਨਾਲ ਫੋਨ ਤੇ ਹਨ ਇਸ ਟਾਈਮ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਅ, ਵੀਰ ਜੀ, ਆਪ ਜੀ ਦਾ ਧੰਨਵਾਦ ਕਿ ਤੁਸੀਂ ਸਾਨੂੰ ਇਹ ਅਪਡੇਟ ਦਿੱਤਾ, ਜੋ ਕਿ ਅਸੀਂ ਹੁਣ ਫਲੈਸ਼ ਕੀਤਾ ਹੈ ਆਪਣੇ ਚੈਨਲ ਰਾਹੀਂ ਕਿ ਜਿਹੜੀ ਇਹ ਸਟ੍ਰਾਈਕ ਹੈ ਵਾਪਸ ਲੈ ਲਿੱਤੀ ਗਈ ਹੈ।
ਜੀ ਵੀਰ ਜੀ, ਜੀ ਵੀਰ ਜੀ,
ਤੇ ਵੀਰ ਜੀ, ਅ, ਸਾਰੀ ਸੰਗਤ ਆਪ ਜੀ ਨੂੰ ਸੁਣ ਰਹੀ ਹੈ, ਤੁਸੀਂ ਇੱਕ ਸੁਨੇਹਾ ਜ਼ਰੂਰ ਸਾਂਝਾ ਕਰੋ।
ਜੀ ਵੀਰ ਜੀ, ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਹੈ, ਕਿਉਂਕਿ ਸਾਨੂੰ ਵੀ ਬੜੀ ਟੈਨਸ਼ਨ ਸੀ ਕਿ ਕੱਲ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਦੇ ਵਿੱਚ ਜੋ ਨਗਰ ਕੀਰਤਨ ਨਿਕਲਣਾ ਹੈ, ਉਸ ਨਗਰ ਕੀਰਤਨ ਨੂੰ ਲੈ ਕੇ ਹੀ ਅਸੀਂ ਸੈਕੰਡ ਹਾਫ ਜਾ ਕੇ ਡਿਵਕਾਮ ਸਾਹਿਬ ਨੂੰ ਵੀ ਮਿਲੇ ਆ, ਫਿਰ ਐਲਜੀ ਸਾਹਿਬ ਤੱਕ ਵੀ ਅਸੀਂ ਮੈਸੇਜ ਪਹੁੰਚਵਾਇਆ।
ਜੀ। ਜੀ। ਜੀ।
ਸੋ ਗੁਰੂ ਨੇ ਕਿਰਪਾ ਕੀਤੀ ਹੈ ਕਿ ਜਿਹੜਾ ਇਹ ਕਾਲੇ ਕਾਨੂੰਨ ਸਨ, ਉਹ ਫਿਲਹਾਲ ਇੱਕ ਵਾਰ ਹੋਲਡ ਤੇ ਹੋ ਗਏ ਨੇ।
ਜੀ। ਜੀ।
ਸੋ ਅਸੀਂ ਕੱਲ ਦੀ ਜਿਹੜੀ ਸਟ੍ਰਾਈਕ ਹੈ ਉਸ ਨੂੰ ਵਿਡਰਾ ਕਰ ਦਿੱਤਾ, ਪਰ ਸਮੁੱਚੀ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਹੁੰਮ ਹੁਮਾ ਕੇ ਨਗਰ ਕੀਰਤਨ ਵਿੱਚ ਪਹੁੰਚਣ, ਸ਼ਾਮਲ ਹੋਣ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ, ਕਿਉਂਕਿ ਇਹ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਹੀ ਹੈ।
ਜੀ।
ਸੋਚਿਆ ਨਹੀਂ ਸੀ ਕਿ ਇਤਨੇ ਜਲਦੀ ਹੋ ਜਾਏਗਾ, ਮਗਰ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਇਹ ਜਿਹੜੇ ਕਾਲੇ ਕਾਨੂੰਨ ਸਨ, ਜਿਸ ਦੇ ਨਾਲ ਹਿੰਦੁਸਤਾਨ ਦੀ ਪੂਰੀ ਆਵਾਮ, ਕਿਉਂਕਿ ਇਹ ਖਾਲੀ ਟਰਾਂਸਪੋਰਟਰਾਂ ਦੇ ਲਈ ਨਹੀਂ ਸਨ ਵੀਰ ਜੀ, ਇਹ ਤੁਹਾਡੇ ਲਈ, ਮੇਰੇ ਲਈ ਵੀ ਸਨ, ਕਿਉਂਕਿ ਡਰਾਈਵਰ ਵਰਗ ਦੇ ਲਈ ਸਨ।
ਜੀ। ਜੀ। ਜੀ।
ਉਹ ਡਰਾਈਵਰ ਚਾਹੇ ਮੋਟਰਸਾਈਕਲ ਦਾ ਸੀ, ਚਾਹੇ ਕਾਰ ਦਾ ਸੀ, ਚਾਹੇ ਬੱਸ ਦਾ ਸੀ, ਚਾਹੇ ਟਰੱਕ ਦਾ ਸੀ, ਕਿਉਂਕਿ ਇਹ ਕਾਲੇ ਕਾਨੂੰਨ ਸਾਡੇ ਸਾਰਿਆਂ ਤੇ ਲਾਗੂ ਹੁੰਦੇ ਸਨ।
ਜੀ। ਜੀ। ਜੀ।
ਸੋ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਉਹ ਹੋਮ ਮਿਨਿਸਟਰ ਸਾਹਿਬ ਨੇ, ਹੋਮ ਸੈਕਟਰੀ ਸਾਹਿਬ ਨਾਲ ਜਿਹਦੇ ਨਾਲ ਮੀਟਿੰਗ ਹੋਈ ਹੈ ਸਾਡੇ ਟਰਾਂਸਪੋਰਟਰ ਲੀਡਰਾਂ ਦੀ, ਸੋ ਉਹਨਾਂ ਦੇ ਤਰਫੋਂ ਮੈਸੇਜ ਆਇਆ ਕਿ ਇੱਕ ਵਾਰ ਵਾਸਤੇ ਉਹਨਾਂ ਹੋਲਡ ਕਰ ਰਹੇ ਹਨ।
ਜੀ। ਜੀ। ਜੀ।
ਪਰ ਜਿਹਨੂੰ ਵੀ ਅਸੀਂ ਇਹ ਡਿਮਾਂਡ ਰੱਖੀ ਸੀ ਰੱਖੀ ਸੀ ਕਿ ਟਰਾਂਸਪੋਰਟ ਦੇ ਰਿਲੇਟਡ ਕੋਈ ਵੀ ਅਮੈਂਡਮੈਂਟ ਹੁੰਦੀ ਹੈ ਕਾਨੂੰਨਾਂ ਦੇ ਵਿੱਚ ਤੇ ਟਰਾਂਸਪੋਰਟਰ ਦੀ ਸਹਿਮਤੀ ਲੈਣਾ ਔਰ ਟਰਾਂਸਪੋਰਟਰ ਨਾਲ ਡਿਸਕਸ਼ਨ ਜ਼ਰੂਰੀ ਹੈ।
ਜੀ
ਸੋ ਉਹਨਾਂ ਨੇ ਕਿਹਾ ਨੈਕਸਟ ਜਦੋਂ ਵੀ ਕੁਝ ਹੋਇਆ, ਪਹਿਲੇ ਟਰਾਂਸਪੋਰਟਰ ਨਾਲ ਮੀਟਿੰਗ ਕੀਤੀ ਜਾਏਗੀ।
ਜੀ।
ਅਸੀਂ ਆਨਰੇਬਲ ਹੋਮ ਮਿਨਿਸਟਰ ਸਾਹਿਬ ਦਾ ਧੰਨਵਾਦ ਕਰਦੇ ਹਾਂ, ਹੋਮ ਸੈਕਟਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ। ਸਪੈਸ਼ਲ ਤੌਰ ਤੇ ਅਸੀਂ ਜੰਮੂ ਦੇ ਪ੍ਰਧਾਨ ਸਾਹਿਬ, ਜਿਨ੍ਹਾਂ ਨੂੰ ਅਸੀਂ ਸੈਕੰਡ ਹਾਫ ਐਗਜ਼ੀਕਿਊਟਿਵ ਐਡੀਸ਼ਨ ਦਿੱਤੀ ਸੀ, ਔਰ ਜੰਮੂ ਦੇ ਆਨਰੇਬਲ ਲੈਫਟੀਨੈਂਟ ਗਵਰਨਰ ਸਾਹਿਬ ਮਨੋਜ ਸਿਨਹਾ ਸਾਹਿਬ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਇੱਕ ਬੜਾ ਧੰਨਵਾਦੀ ਗੱਲਬਾਤ ਜਿਹੜੀ ਹੈ ਸੰਗਤ ਤੱਕ ਪਹੁੰਚਾਈ ਹੈ।
ਜੀ।
ਸੋ ਅਸੀਂ ਬਹੁਤ ਬਹੁਤ ਸ਼ੁਕਰਾਨਾ ਕਰਦੇ ਹਾਂ ਸ਼ਬਦ ਗੁਰੂ ਗ੍ਰੰਥ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਦਾ ਕਿਰਪਾ ਸਦਕਾ ਇਹ ਅੱਜ ਰਾਤ ਹੀ ਜਿਹੜੀ ਸਟ੍ਰਾਈਕ ਹੈ ਵਿਡਰਾ ਹੋ ਗਈ ਹੈ। ਔਰ ਕੱਲ ਨਗਰ ਕੀਰਤਨ ਦੇ ਵਿੱਚ ਜੋ ਜੰਮੂ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਤਰਫੋਂ ਅਹ ਨਿਕਲ ਕੱਢਿਆ ਜਾ ਰਿਹਾ ਹੈ ਗੁਰੂ ਗੋਬਿੰਦ ਸਿੰਘ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਦੇ ਵਿੱਚ, ਸੋ ਸਾਰਿਆਂ ਦਾ ਮਤਲਬ ਬਹੁਤ ਬਹੁਤ ਧੰਨਵਾਦ ਹੈ ਜੰਮੂ ਕਸ਼ਮੀਰ ਦੀ ਆਵਾਮ ਨੂੰ ਸਹਿਯੋਗ ਦੇ ਔਰ ਸਾਰੀ ਆਵਾਮ ਦੇ ਸਹਿਯੋਗ ਦੇ ਨਾਲ ਹੀ ਇਹ ਪੋਸੀਬਲ ਹੋ ਸਕਿਆ ਜੀ।
ਜੀ। ਜੀ ਵੀਰ ਜੀ, ਬਹੁਤ ਬਹੁਤ ਧੰਨਵਾਦ ਔਰ ਅਸੀਂ ਇਸ ਤਰ੍ਹਾਂ ਹੀ ਉਮੀਦ ਰੱਖਾਂਗੇ ਤੁਸੀਂ ਵੱਧ ਚੜ੍ਹ ਕੇ ਅ, ਜਿੱਥੇ ਸੰਗਤ ਦੀ ਗੱਲ ਹੋਏ, ਜਿੱਥੇ ਸਮਾਜ ਦੀ ਗੱਲ ਹੋਏ, ਜਿੱਥੇ ਕੌਮ ਦੀ ਗੱਲ ਹੋਏ, ਤੁਸੀਂ ਸ਼ਾਨਾ ਬਸ਼ਾਨਾ ਜਿੱਦਾਂ ਪਹਿਲੇ ਖੜਦੇ ਆਏ ਹੋ, ਅੱਜ ਵੀ ਤੁਸੀਂ ਇਸ ਤਰ੍ਹਾਂ ਖੜੇ ਹੋ ਔਰ ਅੱਗੇ ਵੀ ਸੰਗਤ ਨੂੰ ਆਪ ਜੀ ਤੋਂ ਇਹੀ ਉਮੀਦ ਹੈ ਕਿ ਤੁਸੀਂ ਇਹੋ ਜਿਹੇ ਕਾਰਜਾਂ 'ਚ ਤੁਸੀਂ ਸਭ ਤੋਂ ਫਰੰਟ ਫੁੱਟ ਤੇ ਰਹਿ ਕੇ ਸਮਾਜ ਦੇ ਲਈ, ਮੈਨੂੰ ਲੱਗਦਾ, ਸਮਾਜ ਦਾ ਹੱਥ ਪਕੜੋ। ਅ,
ਵੀਰ ਜੀ, ਇਸ ਦੇ ਵਿੱਚ ਨਾ ਬੜਾ ਵੱਡੇ ਧੰਨਵਾਦੀ ਤੁਸੀਂ ਵੀ ਹੋ, ਕਿਉਂਕਿ ਦੁਪਹਿਰ ਨੂੰ ਤੁਹਾਡਾ ਵੀ ਕਸ਼ਮੀਰ ਤੋਂ ਇੱਕ ਲਾਈਵ ਹੋਇਆ ਸੀ, ਕਿਉਂਕਿ ਮੀਡੀਆ ਉਹ ਹੈ ਜਿਹੜਾ ਆਵਾਮ ਦੀ ਆਵਾਜ਼ ਜਿਹੜੀ ਹੈ ਉਹ ਸਰਕਾਰ ਤੱਕ ਪਹੁੰਚਾਉਂਦਾ ਹੈ।
ਜੀ। ਜੀ। ਜੀ।
ਮੈਂ ਵਿਸ਼ੇਸ਼ ਤੌਰ ਤੇ ਹੋਂਦ ਡਿਜੀਟਲ ਚੈਨਲ ਦਾ, ਤੁਹਾਡਾ ਵੀਰ ਬੇਅੰਤ ਸਿੰਘ ਜੀ, ਸਾਰਿਆਂ ਦਾ, ਤੁਹਾਡੀ ਪੂਰੀ ਟੀਮ ਦਾ ਅਤੀ ਧੰਨਵਾਦੀ ਹਾਂ ਕਿ ਜਿਨ੍ਹਾਂ ਦੇ ਉਪਰਾਲੇ ਸਦਕਾ ਇਹ ਜਿਹੜੀਆਂ ਸਾਡੀਆਂ ਆਵਾਜ਼ਾਂ ਸਰਕਾਰਾਂ ਤੱਕ ਪਹੁੰਚਦੀਆਂ, ਸਾਡੀ ਪ੍ਰੋਬਲਮ ਸਰਕਾਰਾਂ ਤੱਕ ਪਹੁੰਚਦੀ ਹੈ।
ਜੀ। ਜੀ।
ਇਹਦੇ ਵਿੱਚ ਵੀ ਤੁਹਾਡਾ ਸੋਸ਼ਲ ਮੀਡੀਆ ਦੇ ਬਹੁਤ ਵੱਡਾ ਯੋਗਦਾਨ ਹੈ। ਇੱਕ ਵਾਰ ਮੈਂ ਫਿਰ ਤੋਂ ਹੋਂਦ ਡਿਜੀਟਲ ਚੈਨਲ ਨੂੰ ਬਹੁਤ ਧੰਨਵਾਦ ਕਰਦਾ ਜੀ।
ਜੀ। ਜੀ। ਜੀ, ਅ, ਆਪ ਜੀ ਦਾ ਵੀਰ ਜੀ ਬਹੁਤ ਬਹੁਤ ਧੰਨਵਾਦ ਔਰ ਅਸੀਂ ਅ, ਫਿਰ ਵਿਸ਼ੇਸ਼ ਤੌਰ ਤੇ ਆਪ ਦਾ ਆਪ ਜੀ ਦਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ ਔਰ ਅ, ਸਮੁੱਚੀ ਸੰਗਤ ਤੱਕ ਤੁਸੀਂ ਇਹ ਸੁਨੇਹਾ ਪਹੁੰਚਾਇਆ, ਕਿਉਂਕਿ ਕੱਲ ਨਗਰ ਕੀਰਤਨ ਸੀ ਔਰ ਸੰਗਤਾਂ ਨੂੰ ਬਹੁਤ ਇੱਕ ਚਿੰਤਾ ਸੀ ਕਿ ਅਸੀਂ ਕਿਸ ਤਰ੍ਹਾਂ ਘਰੋਂ ਨਿਕਲਣਾ ਹੈ, ਹਨਾ, ਅ, ਦੂਰ ਦਰੇਡਿਆਂ ਤੋਂ।
ਨਹੀਂ, ਨਿਸ਼ਚਿਤ ਹੋ ਕੇ ਕਰ ਸੰਗਤਾਂ ਜੀ, ਪੂਰੀ ਟਰਾਂਸਪੋਰਟ ਚਲੇਗੀ ਨਿਸ਼ਚਿਤ ਹੋ ਕੇ ਯਾਰ, ਹੁੰਮ ਹੁਮਾ ਕੇ ਨਗਰ ਕੀਰਤਨ ਨਹੀਂ ਪਹੁੰਚਣ ਜੀ।
ਜੀ। ਜੀ, ਬਹੁਤ ਬਹੁਤ ਧੰਨਵਾਦ। ਅ, ਇਹ ਸੀਗੇ ਸਰਦਾਰ ਅ, ਅਜੀਤ ਸਿੰਘ ਜੀ, ਅ, ਜੋ ਅ, ਟ- ਟਰਾਂਸਪੋਰਟ ਚੇਅਰਮੈਨ ਜੰਮੂ ਕਸ਼ਮੀਰ, ਔਰ ਇਹਨਾਂ ਨੇ ਆਪਣਾ ਸੁਨੇਹਾ ਦਿੱਤਾ ਕਿ ਸੰਗਤ ਵੱਧ ਚੜ੍ਹ ਕੇ ਇਸ ਸਮਾਗਮ 'ਚ ਆਪਣੀ ਆਪਣਾ ਹਿੱਸਾ ਪਾਏ ਔਰ ਜੋ ਸਟ੍ਰਾਈਕ ਜਿਹੜੀ ਹੈ ਉਹ ਕੱਲ ਨਹੀਂ ਹੋਏਗੀ। ਔਰ ਡੀਜੀਪੀਸੀ ਦੇ ਪ੍ਰਧਾਨ ਸਾਡੇ ਨਾਲ ਖੜੇ ਸੀ, ਕੈਸ਼ੀਅਰ ਸਾਡੇ ਨਾਲ ਖੜੇ ਸੀ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਔਰ ਦੁਪਹਿਰ ਨੂੰ ਜੋ ਅ, ਮੀਤ ਪ੍ਰਧਾਨ ਅ, ਜੋ ਹਨ ਸ਼ਾਮ ਨੂੰ, ਉਹ ਵੀ ਡਿਵੀਜ਼ਨਲ ਕਮਿਸ਼ਨਰ ਤੱਕ ਉਹ ਆਪਣੀ ਵੀ ਅ, ਇਸ ਡਿਮਾਂਡ ਨੂੰ ਲੈ ਕੇ ਗਏ ਸੀ ਤਾਂ ਕਿ ਅ, ਇਹਦੇ ਚ ਰੁਕਾਵਟ ਨਾ ਆਏ, ਅ, ਜੋ ਕੱਲ ਬਹੁਤ ਵੱਡਾ ਨਗਰ ਕੀਰਤਨ ਉਲੀਕਿਆ ਗਿਆ ਹੈ। ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਜਿਨ੍ਹਾਂ ਦੇ ਉਪਰਾਲੇ ਸਦਕੇ ਜੋ ਕੱਲ ਦੀ ਜਿਹੜੀ ਸਟ੍ਰਾਈਕ ਹੈ ਉਹ ਅ, ਜੋ ਕਾਲ ਵਾਪਸ ਲੈ ਲਈ ਗਈ ਹੈ। ਉਹ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਔਰ ਆਪਣੇ ਸੁਝਾਅ ਤੁਸੀਂ ਕਮੈਂਟਸ ਰਾਹੀਂ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।